ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਜੀ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਸਵਾਗਤ ਹੈ ਸਾਡੇ YouTube channel ਤੇ, ਜਿਹਦਾ ਨਾਮ ਹੈ ਜੀ Lehal Saab studio। Lehal ਸਾਡਾ ਗੋਤ ਹੈ ਜੀ, ਕਿਉਂਕਿ ਜੋ ਅਸੀਂ YouTube channel ਬਣਾਇਆ ਸਾਡੇ ਗੋਤ ਤੇ ਬਣਿਆ ਹੋਇਆ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੇ ਅੱਜ ਕੁਝ ਖਾਸ ਵੀਡੀਓ ਬਣਾ ਰਹੇ ਹਾਂ ਆਪਾਂ, ਕਿਉਂਕਿ ਮੈਂ ਵੀ ਥੋੜੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰਕੇ ਦੇਖਣ ਲੱਗਿਆ ਜੀ, ਕਿਉਂਕਿ ਹੁਣ ਤੁਸੀਂ ਜਾਣਦੇ ਹੋ ਜੀ ਮੇਰੇ ਜਿਹੜੇ ਸਿਰ ਦੇ ਵਾਲ ਤੇ ਉਹ ਗਏ ਤੇ ਝੜ, ਕਾਫੀ ਝੜ ਗਏ ਤੇ ਵਾਲ, ਤੇ ਮੈਂ ਇੱਕ ਦੋ ਵਾਰ ਤੇਲ ਯੂਜ਼ ਕੀਤਾ ਤੇ ਮੇਰਾ ਕਾਫੀ ਫਰਕ ਪਿਆ ਵਾਲਾਂ ਤੇ। ਤੇ ਅੱਜ ਆਪਾਂ ਦੇਸੀ ਢੰਗ ਦੇ ਨਾਲ ਬਣਾ ਰਹੇ ਹਾਂ ਜੀ ਤੇਲ। ਕਿਆ ਕਿਆ ਪੈਣਾ, ਕਿਆ ਕਿਆ ਨਹੀਂ ਪੈਣਾ, ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਮੈਂ ਹੁਣ ਆਪਣੇ ਕੈਮਰਾਮੈਨ ਨੂੰ ਦੱਸੂਗਾ ਤੇ ਇੱਧਰ ਨਿਗਾਹ ਮਰਾਵੇ ਜੀ। ਇਹ ਹੈਗਾ ਜੀ ਪਿਆਜ਼, ਤੇ ਇਹ ਹੈਗਾ ਜੀ ਲਸਣ, ਤੇ ਆਹ ਹੈਗਾ ਜੀ ਆਦਾ ਆਦਾ ਤੇ ਆਹ ਤੁਸੀਂ ਪਤਾ ਹੀ ਤੁਹਾਨੂੰ ਚਾਕੂ ਆ।
ਹੂੰ। ਆ ਅਦਰਕ। ਆ ਅਦਰਕ। ਆਦਾ ਸੌਰੀ।
ਤੇ ਮਨਿੰਦਰ ਸਿੰਘ ਵੀ ਸਤਿ ਸ੍ਰੀ ਅਕਾਲ ਜ਼ਰੂਰ ਬੋਲ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਪਾ ਕਹਿੰਦੇ ਮੈਂ ਨਾ ਸ- ਅਸੀਂ ਮੇਰੇ ਨਾ ਬਾਲ ਬਹੁਤ ਝੜਨ ਲੱਗ ਗਏ ਤੇ ਫਿਰ ਪਾਪਾ ਕਹਿੰਦਾ ਅੱਜ ਮੈਂ ਤੇਲ ਬਣਾਉਂਗਾ। ਜਦ ਮੈਂ ਸਕੂਲ ਤੋਂ ਆਇਆ ਤਾਂ ਪੰਜ ਵੱਜ ਗਏ।
ਨਾ, ਦੋ ਵਜੇ।
ਮੇਰੇ ਨਹੀਂ ਕਿੰਨਾ ਵਜੇ? ਅੱਛਾ ਅੱਛਾ, ਮੈਂ ਦੋ ਵਜੇ ਜਾਣਾ ਵਾ।
ਹਾਂ।
ਪਾਪਾ ਕਹਿੰਦਾ ਮੈਂ ਬਣਾਉਣ ਲੱਗੇ, ਜਦ ਪੰਜ ਵਜੂਗੇ ਮੈਂ ਤੈਨੂੰ ਲੈ ਜਾਊਂਗਾ ਟਿਊਸ਼ਨ ਨੂੰ।
ਤੇ ਜਦ ਤੱਕ ਮੈਂ ਕਿਹਾ ਵੀ ਚਲੋ ਤੇਲ ਬਣਾ ਲਈਏ, ਤੇ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਤੇ ਇਹਦੇ ਵਿੱਚ ਆਪਾਂ ਨੇ ਕਿਆ ਕਿਆ ਕਰਨਾ। ਮਨਿੰਦਰ ਮਾੜਾ ਜਿਹਾ ਇੱਧਰ ਨੂੰ ਹੋ ਜਾ।
ਲੋ ਜੀ।
ਸਭ ਤੋਂ ਪਹਿਲਾਂ ਪਿਆਜ਼ ਆਪਾਂ ਨੇ ਛਿੱਲ ਲੈਣਾ ਜੀ ਚੰਗੀ ਤਰ੍ਹਾਂ, ਤੇ ਇਹਨੂੰ ਐਨ ਚੰਗੀ ਤਰ੍ਹਾਂ ਛਿੱਲਣਾ ਆਪਾਂ ਨੇ।
ਮੂੰਹ ਦਿਖਾ।
ਖਾਸ ਧਿਆਨ ਰੱਖਣਾ ਹੈ, ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਦੇਖੀਆਂ, ਦੱਸੀਆਂ ਔਰ ਦੇ ਇਹ ਨਹੀਂ ਹੈ ਜੀ ਆਪਾਂ ਨੇ ਕੋਈ ਮਤਲਬ ਆਪ ਬਣਾਉਣ ਲੱਗੇ, ਆਪਾਂ ਦੇਖਿਆ ਤੇ ਦੇਖਣ ਤੋਂ ਬਾਅਦ ਮੈਂ ਵਰਤਿਆ ਤੇ ਮੈਨੂੰ ਬੜਾ ਫਰਕ ਪਿਆ ਹੋਇਆ ਚੀਜ਼ ਦਾ। ਤੇ ਵਿੱਚ ਥੋੜ੍ਹਾ ਜਿਹਾ ਸਾਡੇ ਇੱਦਾਂ ਹੋ ਗਿਆ ਤਾਂ ਜੀ ਸਾਡੇ ਨਾ ਮਾਤਾ ਰਾਣੀ ਹੋ ਗਏ ਤੇ ਮਾਤਾ ਹੋ ਜਾਂਦੀ ਹੈ ਜੀ, ਤੇ ਉਹਦੇ ਕਰਕੇ ਸਾਡਾ ਪਰਹੇਜ਼ ਰੱਖਿਆ ਹੋਇਆ ਤਾਂ ਕਾਫੀ। ਮੈਂ ਬਣਾ ਕੇ ਵੀ ਰੱਖਿਆ ਹੋਇਆ ਤਾਂ ਤੇਲ, ਤੇ ਉਹ ਜਿਹੜਾ ਤੇਲ ਮੈਂ ਬਣਾਇਆ ਤਾਂ ਇੱਕ ਦਿਨ ਸਾਫ ਸਫਾਈਆ ਲੱਗੇ ਤੇ ਕਰਨ ਉਹ ਗਿਆ ਤਾਂ ਮੇਰੇ ਤੋਂ ਡੁੱਲ, ਤੇ ਮੈਂ ਕਿਹਾ ਵੀ ਚਲੋ ਹੁਣ ਆਪਾਂ ਨਵਾਂ ਬਣਾਉਂਦੇ ਤੇ ਨਾਲੇ ਆਪਾਂ ਸ਼ੇਅਰ ਕਰਦੇ ਹਾਂ ਆਪਣੇ ਸਬਸਕ੍ਰਾਈਬਰਾਂ ਨੂੰ, ਤੇ ਤੁਸੀਂ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਖਾਸ ਧਿਆਨ ਇਹ ਹੈ ਜੀ, ਜਿਹੜੀਆਂ ਆਹ ਚੀਜ਼ ਵਿੱਚ ਪਿਆਜ਼ ਦੇ ਹੁੰਦਾ ਜੀ, ਇਹ ਆਹ ਚੀਜ਼ ਨੂੰ ਬਾਹਰ ਕੱਢਣਾ ਜ਼ਰੂਰੀ ਆ।
ਹਾਂਜੀ।
ਆਹ ਚੀਜ਼ ਤੁਸੀਂ ਬਾਹਰ ਜ਼ਰੂਰ ਕੱਢ ਦੇਣੀ, ਕਿਉਂਕਿ ਬਹੁਤ ਇਹਦੇ ਵਿੱਚ ਜ਼ਹਿਰ ਬਣੀ ਜਾਂਦੀ ਹੈ ਜੀ, ਖਾਣ ਵਾਸਤੇ ਵੀ ਬਹੁਤ ਗਲਤ ਹੈ ਇਹ, ਖਾਸ ਧਿਆਨ ਹੈ ਜੀ ਇਹ।
ਹਾਂਜੀ।
ਤੇ ਬਾਕੀ ਹੁਣ ਆਪਾਂ ਸਾਰਾ ਸਮਾਨ ਛਿੱਲਦੇ ਹਾਂ, ਛਿੱਲਣ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ ਜੀ।
ਕਰ ਦੇ।
ਲਓ ਜੀ, ਸਮਾਨ ਆਪਾਂ ਨੇ ਕੱਟ ਲਿਆ, ਜਿਵੇਂ ਪਿਆਜ਼, ਅਦਰਕ, ਆਦਾ ਤੇ ਲਸਣ।
ਅੱਧਾ ਅੱਧਾ
ਹੁਣ ਇਹਦੇ ਵਿੱਚ ਹੋਰ ਇੱਕ ਰਹਿ ਗਈ ਕਮੀ, ਉਹ ਰਹਿ ਗਿਆ ਜੀ ਕੜੀ ਪੱਤਾ। ਕੜੀ ਪੱਤਾ ਸਾਡੇ ਇੱਥੇ ਲੱਗਿਆ ਹੋਇਆ, ਆਪਾਂ ਤੁਹਾਨੂੰ ਦਿਖਾਉਂਦੇ ਆ, ਉਹ ਵੀ ਤੋੜਾਂਗੇ। ਤੇ ਉਹ ਤੋਂ ਪਹਿਲਾਂ ਚਰਨਜੀਤ ਕੌਰ ਵੀ ਲੱਗੀ ਹੋਈ ਹੈ ਮੇਰੇ ਨਾਲ ਜੰਗ ਨਾਲ, ਪਹਿਲਾਂ ਮੁਲਾਕਾਤ ਕਰ ਲਓ ਇਹਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਮੈਂ ਕਾਹਦਾ ਜੰਗ ਲਾਉਣਾ, ਮੈਂ ਤਾਂ ਐਂ ਕਹਿੰਦੀ ਵੀ ਇੰਨਾ ਮਸਾਲਾ ਤੁਸੀਂ ਖਰਾਬ ਕਰ ਦਿੰਦੇ ਆ।
ਮਸਾਲਾ ਹੀ ਮਸਾਲਾ ਹੀ ਦੇਖ ਲਓ ਇਹ।
ਮਸਾਲਾ, ਦੇਸੀ ਮਸਾਲਾ ਆਪਣਾ, ਜਿੱਦਾਂ ਪਿਆਜ਼, ਤਾਂ ਹੀ ਸਬਜ਼ੀ ਬਣਦੀ ਆ।
ਹਾਂ ਹਾਂ, ਹੋਰ ਕਿਆ ਪੈਂਦਾ ਮਸਾਲੇ 'ਚ? ਪਿਆਜ਼ ਬਸ।
ਆ ਲਸਣ, ਅਦਰਕ ਇਹੀ ਜ਼ਰੂਰੀ ਹੁੰਦਾ, ਅਸਲੀ ਮਸਾਲਾ ਤਾਂ ਇਹੀ ਆ। ਉਹ ਸੁੱਕੇ ਮਸਾਲੇ ਹੁੰਦੇ ਨੇ ਜਿਹੜੇ ਮੈਂ ਦੂਏ ਪਾਉਂਦੇ।
ਅੱਛਾ, ਹੁਣ ਤੇਰਾ ਨਹੀਂ, ਮੇਰੀ ਗੱਲ ਤਾਂ ਸੁਣ ਲੈ, ਮੈਂ ਮੰਨ ਗਿਆ ਜ਼ਰੂਰੀ ਤਾਂ ਨਹੀਂ ਮਸਾਲੇ ਨਾਲ ਕਦੇ ਸਬਜ਼ੀਆਂ 'ਚ ਚੀਜ਼ ਬਣਦੀ ਆ।
ਲੈ
ਔਰ ਪਿਆਜ਼ ਦੇ ਵਿੱਚ ਕਿੰਨੇ ਕੈਮੀਕਲ ਆ ਜਿਹੜੇ ਸਾਡੇ ਵਾਲਾਂ ਨੂੰ ਫਾਇਦੇਮੰਦ ਦਿੰਦੇ ਆ।
ਆਹੋ, ਐ ਤਾਂ ਕੋਈ
ਬਹੁਤ ਵਧੀਆ ਚੀਜ਼ਾਂ ਨਾ ਇਹਦੇ ਵਿੱਚ।
ਤੱਤ ਨੇ, ਤੱਤ ਨੇ, ਤੱਤ ਬਹੁਤ ਵਧੀਆ।
ਔਰ ਇਹਦੇ ਵਿੱਚ ਵੀ ਤੱਤ ਲਸਣ 'ਚ ਬਹੁਤ ਆ, ਅਦਰਕ 'ਚ ਵੀ।
ਹੂੰ।
ਹੁਣ ਤੁਹਾਨੂੰ ਆਪਾਂ ਕੜੀ ਪੱਤਾ ਵੀ ਦਿਖਾਉਂਦੇ, ਉਹ ਵੀ ਤੋੜਦੇ ਆ ਤੇ ਉਹ ਵੀ ਆਪਾਂ ਨੇ ਵਿੱਚ ਲਾਉਣਾ। ਕਿੱਦਾਂ ਬਣਨਾ ਜੀ ਤੇਲ, ਕਿੱਦਾਂ ਨਹੀਂ, ਬਸ ਸਾਡੀ ਵੀਡੀਓ ਨਾਲ ਬਣੇ ਰਹੋ, ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਜਾਵਾਂਗੇ ਜੀ। ਚਲੋ ਆਪਾਂ ਤੁਹਾਨੂੰ ਕੜੀ ਪੱਤਾ ਤੋੜ ਲਈਏ, ਆ ਜਾਓ।
ਲਓ ਜੀ,
ਲਓ ਜੀ, ਆਹ ਲੱਗਿਆ ਆਪਣੇ ਕੜੀ ਪੱਤੇ ਦਾ ਪੂਰਾ ਬੂਟਾ ਜੀ ਇਹ, ਠੀਕ ਹੈ। ਅਗਰ ਜੇ ਕਿਸੇ ਨੂੰ ਚਾਹੀਦਾ ਜੀ ਪੱਤੇ ਤਾਂ ਉਹ ਸਾਤੋਂ ਲਿਜਾ ਸਕਦੇ ਆ। ਤੇ ਹੁਣ ਆਪਾਂ ਲਵਾਂਗੇ ਇਹਦੇ ਵਿੱਚੋਂ ਕੁਛ ਥੋੜ੍ਹੇ ਜਿਹੇ ਪੱਤੇ। ਤੇ ਇਹ ਬਹੁਤ, ਇਹਦੇ ਵਿੱਚ ਵੀ ਬਹੁਤ ਫਾਇਦੇਮੰਦ ਚੀਜ਼ਾਂ, ਇਹਨਾਂ ਦੀਆਂ ਦਵਾਈਆਂ ਵੀ ਬਹੁਤ ਬਣਦੀਆਂ ਜੀ। ਜਿੰਨੀ ਤੁਸੀਂ ਕਹਿ ਦੋ ਉਨੀ ਦਵਾਈ ਬਣਦੀ ਆ। ਮਨੇ ਤਾਂ ਨਾ ਨੁਕਸਾਨ ਕਰੇ ਤਾਂ ਤੇਰੀ ਮਿਹਰਬਾਨੀ ਹੋਵੇਗੀ। ਤੇ ਇੰਨੇ ਕੁ ਆਪਾਂ ਲਵਾਂਗੇ ਪੱਤੇ।
ਹਾਂਜੀ ਹਾਂਜੀ।
ਤੇ ਇੱਧਰ ਤੁਲਸੀ ਵੀ ਲੱਗੀ ਹੋਈ ਆ ਸਾਡੇ, ਕਾਫੀ ਕੁਝ ਅਸੀਂ ਲਾਇਆ ਹੈ। ਤੇ ਇੱਕ ਵੀਰ ਨੇ ਕਮੈਂਟ ਮਾਰਿਆ ਸਾਨੂੰ, ਕਹਿੰਦਾ ਯਾਰ ਵੀ ਤੁਸੀਂ ਸਮਾਨ ਤਾਂ ਬੀਜਤਾ, ਇੰਨੀ ਗਰਮੀ ਪੈਂਦੀ ਹੈ ਵੀ ਹੋਣਾ ਨਹੀਂ। ਲੈ ਵੀਰੇ, ਪਰਮਾਤਮਾ ਨੇ ਮਿਹਰ ਕਰਤੀ, ਮੀਂਹ ਪੈ ਗਏ, ਮੌਸਮ 'ਚ ਫਰਕ ਪੈ ਗਿਆ ਜੀ। ਦੇਖੋ ਸਾਡੇ ਜੋ ਵੀ ਆਪਾਂ ਨੇ ਸਮਾਨ ਬੀਜਿਆ ਤਾਂ ਜਿਵੇਂ ਕਿ ਪਾਲਕ, ਮੇਥੀ, ਧਨੀਆ, ਆਹ ਸਰ੍ਹੋਂ ਖੜੀ ਆ, ਉਹ ਵੀ ਸਰ੍ਹੋਂ, ਉਹ ਪਾਲਕ, ਮੇਥੀ, ਧਨੀਆ ਸਾਰਾ ਕੁਝ ਹੋ ਗਿਆ ਜੀ। ਆਪਾਂ ਤੁਹਾਨੂੰ ਇਹਨਾਂ ਦੀ ਵੀ ਸਪੈਸ਼ਲ ਵੀਡੀਓ ਬਣਾ ਕੇ ਦਿਖਾਵਾਂਗੇ। ਬਾਕੀ ਜੋ ਆਪਾਂ ਕੰਮ ਪਰ ਲੱਗੇ ਹੋਏ ਆਪਾਂ ਉਹ ਕਰੀਏ ਪੂਰਾ। ਇਹ ਚੀਜ਼ਾਂ ਨੂੰ ਤਿਆਰ ਕਰਨ ਤੋਂ ਪਹਿਲਾਂ ਜਿਹੜਾ ਆਪਣਾ ਨਾਰੀਅਲ ਦਾ ਤੇਲ ਆ ਉਹ ਜ਼ਰੂਰੀ ਚਾਹੀਦਾ। ਤੇ ਨਾਰੀਅਲ ਦਾ ਤੇਲ ਹੁਣ ਆਪਾਂ ਪਾਵਾਂਗੇ ਜੀ ਪੂਰਾ ਇਹਦੇ ਵਿੱਚ ਖੁੱਲ੍ਹਾ ਡੁੱਲਾ, ਜਿਹਦੇ ਵਿੱਚ
ਪਹਿਲਾਂ ਪਾਣੀ ਸੋਖ ਲਓ, ਫਿਰ ਉਹ ਚ ਤੜਕਾ ਹੋਊਗਾ।
ਕੋਈ ਗੱਲ ਨਹੀਂ।
ਲਓ ਜੀ, ਆਪਾਂ ਨੇ ਸਾਰਾ ਪਾ
ਤੇ ਨਾਰੀਅਲ ਦਾ ਤੇਲ ਆਪਾਂ ਨੇ ਇਹਦੇ ਵਿੱਚ ਪਾ ਲਿਆ ਜੀ। ਤੇ ਹੁਣ ਆਪਾਂ ਛੱਡ ਦਾਂਗੇ ਅੱਗ ਵੱਲ। ਖਾਸ ਧਿਆਨ ਰੱਖਿਓ ਇਹਦੇ ਵਿੱਚ ਜਦੋਂ ਆਹ ਰੱਖਤਾ ਜੀ ਆਪਾਂ ਨੇ। ਹੁਣ ਜਿਹੜਾ ਵੀ ਆਪਾਂ ਨੇ ਸਮਾਨ ਪਾਉਣਾ ਇਹਦੇ ਵਿੱਚ, ਪਿਆਜ਼, ਲਸਣ, ਆਦਾ, ਕੜੀ ਪੱਤਾ, ਉਹਦੇ ਵਿੱਚ ਹੋਰ ਵੀ ਕੁਝ ਸਮਾਨ ਪੈਣੇ ਆ, ਉਹ ਤੁਹਾਨੂੰ ਆਪਾਂ ਸਾਰਾ ਕੁਝ ਨਾਲ ਦੀ ਨਾਲ ਦੱਸਦੇ ਜਾਵਾਂਗੇ ਜੀ, ਕਿਆ ਕੁ ਪੈਣਾ ਕਿਆ ਨਹੀਂ ਪੈਣਾ, ਹਨਾ ਮਨਿੰਦਰ?
ਹਾਂਜੀ।
ਤੇ ਬਾਕੀ ਬਾਤ ਤੁਸੀਂ ਸਾਡੀ ਵੀਡੀਓ ਨਾਲ ਹੁਣ ਤੁਸੀਂ ਬਣੇ ਰਹੋ ਜੀ। ਤੇ ਆਪਾਂ ਲੈ ਲਈਏ ਜੀ ਇੱਕ ਚਮਚਾ ਚਮਚਾ ਆਪਾਂ ਬੜਾ ਲੈਂਦੇ ਆ ਕਿਉਂਕਿ ਸੇਕ ਨਾ ਲੱਗੇ ਨਾ ਹੱਥਾਂ ਨੂੰ।
ਚਮਚਾ। ਹਾਂਜੀ। ਹਾਂਜੀ। ਬੜਾ ਆ ਹਾਂਜੀ।
ਆਹੀ ਲੈ ਲੈਂਦੇ ਹਾਂ, ਇਹਦੇ ਵਿੱਚ ਆਪਾਂ ਹਿਲਾਉਣਾ ਸੌਖਾ ਰਹੂਗਾ, ਨਹੀਂ ਆਪਾਂ ਆਹ ਲੈ ਲੈਂਦੇ ਹਾਂ, ਕੋਈ ਗੱਲ ਨਹੀਂ, ਹਿਲਾਉਣਾ ਹੀ ਆਪਣੇ ਕੋਲ ਸਾਰਾ ਕੁਝ ਤਾਂ ਪਿਆ ਹੀ ਆ, ਹਨਾ।
ਹੁਣ ਇਹਨੂੰ ਹਿਲਾਉਣ ਲੱਗੇ ਹੋਏ ਆ ਜੀ।
ਨਹੀਂ ਹਾਲੇ ਨਹੀਂ, ਹਾਲੇ ਕੁਛ ਨਹੀਂ ਦੇਖਣਾ। ਇਹ ਜਦ ਗਰਮ ਹੋ ਗਿਆ ਫਿਰ ਆਪਾਂ ਨੇ ਜੀ ਸਮਾਨ ਪਾਉਣਾ ਤਕਰੀਬਨ।
ਹਾਂਜੀ।
ਆ ਦੇਖੋ ਇੱਧਰ ਦਿਖਾ ਦਿਓ, ਗਰਮ ਹੋਣ ਲੱਗ ਗਿਆ, ਦਿਖਦਾ ਨਾ ਤੁਹਾਨੂੰ ਗਰਮ ਹੁੰਦਾ?
ਹਾਂਜੀ ਹਾਂਜੀ।
ਹੂੰ ਇਹ ਐਨ ਗਰਮ ਹੋਣਾ ਹੈ, ਫਿਰ ਆਪਾਂ ਨੇ ਪਿਆਜ਼, ਲਸਣ ਜੋ ਵੀ ਆ ਉਹ ਸਾਰਾ ਸਮਾਨ ਸੁੱਟਾਂਗੇ, ਜਿੰਨਾ ਕੁ ਆਪਾਂ ਨੇ ਚੀਰਿਆ ਵੀ, ਬਾਕੀ ਜੋ ਵੀ ਤੇਲ ਆਪਾਂ ਉਹ ਹਿਸਾਬ ਨਾਲ, ਕਿਉਂਕਿ ਮੇਰੇ ਹਿਸਾਬ ਨਾਲ ਤੇਲ ਥੋੜ੍ਹਾ ਜਿਹਾ ਘੱਟ ਰਹਿ ਗਿਆ ਸਾਡੇ ਪਾਸ,
ਕੜੀ ਪੱਤਾ। ਹੂੰ। ਪਾਪਾ ਇਹ ਪਿਆ ਉਹਦੇ ਵਿੱਚ।
ਇਹ ਵੀ ਪਾ ਦਾਂਗੇ।
ਹਾਂ।
ਲਓ ਜੀ, ਹੁਣ ਦੇਖ ਲਓ, ਹੁਣ ਤਾਂ ਨਹੀਂ ਹੈਗਾ।
ਹੈਗਾ ਜੀ।
ਝੂਠੇ ਬੋਲੀ ਜਾਂਦਾ ਹੁੰਦਾ। ਤੇਰੇ ਪੇਪਰ ਵੀ ਚੱਲ ਪਏ, ਤਿਆਰੀ ਤੇਰੀ ਪੂਰੀ ਹੈ ਨਾ?
ਹਾਂਜੀ ਹਾਂਜੀ, ਸਾਰਾ ਸਾਰਿਆਂ ਦੇ ਪੇਪਰ ਚੱਲ ਪਏ ਜਿਹੜੇ ਸਾਡੇ ਸੀ।
ਬੁੱਧਵਾਰ ਤੇ ਜੀ ਮਨਿੰਦਰ ਸਿੰਘ ਦੇ ਪੇਪਰ ਸ਼ੁਰੂ ਆ, ਤਿਆਰੀ ਦੀ ਹੁਣ ਫੁੱਲ ਆ।
ਹੂੰ।
ਰਿਜ਼ਲਟ ਮਤਲਬ ਜਿਵੇਂ ਟੈਸਟ ਕਹਿੰਦੇ ਆਪਾਂ, ਉਹ ਹੋਣਾ ਹੈ। ਤੇ ਲਓ ਜੀ, ਤੇਲ ਹੁਣ ਲੱਗ ਗਿਆ ਬੋਲਣ। ਇਹ ਕਹਿੰਦਾ ਸਿੱਟੋ ਜੀ ਹੁਣ ਮੇਰੇ ਵਿੱਚ ਸਮਾਨ, ਤੇ ਹੁਣ ਸਿੱਟਦੇ ਹਲੇ ਹੋਰ ਵੀ ਮੜਾ ਇਹ ਚਿੜਚਿੜੀਆ ਹੋਰ ਲੱਗ ਜਵੇ ਕਰਨ ਵੀ ਐਨ ਚੰਗੀ ਤਰ੍ਹਾਂ ਗਰਮ ਹੋ ਜਾਵੇ।
ਮਮਾ।
ਲਓ ਜੀ ਦੇਖੋ ਪਿਆਜ਼ ਐ, ਦੇਖੋ ਜੀ, ਦਿਖਾਓ ਉਧਰ ਲੱਗ ਗਿਆ ਨਾ ਵਾਲੇ ਦਿਨ ਪਿਆਜ਼ ਵੀ, ਉਹ ਦੇਖੋ ਲੱਗ ਗਿਆ ਨਾ, ਪੂਰਾ ਗਰਮ ਹੋ ਗਿਆ। ਹੁਣ ਆਪਾਂ ਇਹ ਸਮਾਨ ਪਾ ਦਈਏ, ਤੇ ਪੂਰੇ ਪੈਣੇ ਆ ਜੀ ਪਿਆਜ਼ ਦੇ। ਆਪਣਾ ਬਚਾਓ ਜ਼ਰੂਰ ਰੱਖਿਓ ਕਿਉਂਕਿ ਛਿੱਟੇ ਪੈਣ ਦਾ ਵੀ ਹੁੰਦਾ, ਜੋ ਗਰਮ ਹੋ ਗਿਆ ਨਾ ਇਹ ਚੰਗੀ ਤਰ੍ਹਾਂ ਇਹਨੂੰ ਹਾਂ ਬਣ ਗਈ ਇਹਦੀ ਗੱਲਬਾਤ। ਠੀਕ ਹੈ ਜੀ, ਆਹ ਪਾ ਦਿੱਤਾ ਜੀ ਆਪਾਂ ਨੇ ਪਿਆਜ਼, ਤੇ ਮਾੜੀ ਵੀਡੀਓ ਜ਼ਰੂਰ ਰੋਕ ਲਿਓ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਲਸਣ ਆਦਾ, ਆਹ ਦੇਖੋ ਜੀ, ਲਸਣ ਆਦਾ ਸਾਰਾ ਕੁਝ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਵੀ ਐਨ ਚੰਗੀ ਤਰ੍ਹਾਂ ਇਹ ਬਣ ਜਾਵੇ। ਇਹ ਆਹ ਲਓ ਜੀ, ਠੀਕ ਹੈ ਜੀ। ਤੇ ਇੱਕ ਹੋਰ ਆ ਜਿਹੜਾ ਆਹ ਕੜੀ ਪੱਤਾ ਹੈ, ਇਹ ਵੀ ਵਿੱਚੇ ਪਾ ਦੇਣਾ ਆਪਾਂ ਨੇ, ਠੀਕ ਹੈ ਜੀ।
ਇੱਕ ਹੋਰ ਬੇਨਤੀ ਆ ਵੀ ਆਪਾਂ ਨੇ ਨਾ ਇਹਨੂੰ ਜਿਹੜਾ ਇਹ ਸਿਲੰਡਰ ਸਾਡਾ ਚੁੱਲ੍ਹਾ ਚੱਲਦਾ ਪੂਰਾ ਤੇਜ਼, ਆਪਾਂ ਨੇ ਸਿਰਫ ਗਰਮ ਕਰਨਾ ਦਾ ਤੇਲ, ਉਹ ਤੋਂ ਬਾਅਦ ਦੇ ਵਿੱਚ ਆਪਾਂ ਨੇ ਇਹਨੂੰ ਸਲੋਅ ਕਰ ਦੇਣਾ, ਮਿੱਠੀ ਮਿੱਠੀ ਅੱਗ ਆਪਾਂ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਆ ਵੀ ਮਿੱਠੀ ਮਿੱਠੀ ਅੱਗ ਦੇ ਵਿੱਚ ਆਪਾਂ ਨੇ ਇਹਨੂੰ ਬਣਾਉਣਾ ਹੈ। ਠੀਕ ਹੈ ਜੀ। ਹੁਣ ਉਹ ਤੋਂ ਬਾਅਦ ਦੇ ਵਿੱਚ ਆਪਾਂ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਣੀਆਂ, ਹੋਰ ਕਿਆ ਪਾਉਣਾ, ਆਪਾਂ ਤੁਹਾਨੂੰ ਦੱਸਦੇ ਹਾਂ। ਤੁਹਾਨੂੰ ਤਾਂ ਹੁਣ ਪਤਾ ਹੀ ਹੋਊਗਾ ਵੀ ਆਹ ਕਿਆ ਕਿਆ ਹੈ। ਇਹ ਆਹ ਤਾਂ ਹੈਗੇ ਜੀ ਮੇਥੇ, ਆਹ ਮੇਥੀ, ਆਹ ਮੇਥੇ ਪਏ ਆ ਜੀ, ਆਹ ਮੇਥੀ ਪਈ ਆ, ਤੇ ਆਹ ਹੈਗੀ ਆ ਜੀ ਕਲੌਂਜੀ, ਜੋ ਕਿ ਇਹ ਬਹੁਤ ਫਾਇਦੇਮੰਦ ਚੀਜ਼ਾਂ ਇਹ, ਜਿੰਨੀਆਂ ਤੁਸੀਂ ਕਹਿ ਦੋ ਇਹਨਾਂ ਦੇ ਵਿੱਚ ਇੰਨਾ ਕੁ ਤੱਤ ਹੁੰਦੇ ਆ ਜੋ ਕਿ ਆਪਣੇ ਵਾਲਾਂ ਵਾਸਤੇ ਬਹੁਤ ਫਾਇਦੇਮੰਦ ਆ। ਲਓ ਜੀ, ਆਪਾਂ ਨੇ ਜਿੰਨੇ ਕੁ ਮਤਲਬ ਆਪਣੇ ਹਿਸਾਬ ਦੇ ਨਾਲ ਜਿੰਨਾ ਕੁ ਆਪਾਂ ਨੇ ਮੇਥੀ ਪਾਈ ਆ ਤੇ ਮੇਥੇ ਪਾਏ, ਉਨੀ ਕੁ ਆਪਾਂ ਨੇ ਪਾ ਲਈ ਆ ਜੀ ਕਲੌਂਜੀ। ਠੀਕ ਹੈ ਜੀ। ਇਹਨਾਂ ਨੂੰ ਚਾਹੇ ਤੁਸੀਂ ਮਿਕਸ ਕਰ ਦਿਓ, ਕੋਈ ਗੱਲ ਨਹੀਂ, ਜਾਣਾ ਤਾਂ ਇਹ ਸਾਰਾ ਕੁਝ ਬਣ ਕੇ ਵਿੱਚੇ ਆ। ਇਹਨੂੰ ਮਿਕਸ ਕਰ ਲਓ ਤੇ ਹੁਣ ਆਪਾਂ ਵਿੱਚ ਪਾ ਦਾਂਗੇ ਇਹਨੂੰ। ਇਹ ਆ ਲਓ ਜੀ,
ਆ ਗਿਆ ਪਾਇਆ ਪਾਪਾ ਜੀ।
ਇਹ 'ਚ ਮੇਥੀ ਆ ਪੁੱਤ, ਮੇਥੇ ਤੇ ਕਲੌਂਜੀ।
ਅੱਛਾ ਜੀ, ਅੱਛਾ ਜੀ, ਅੱਛਾ।
ਇਹਨੂੰ ਐਨ ਚੰਗੀ ਤਰ੍ਹਾਂ ਹਿਲਾ ਦਿਓ। ਮੈਨੂੰ ਤਾਂ ਮਾੜਾ ਕੋਈ ਕੱਪੜਾ ਦੇਖ ਲੈ ਪੁੱਤ ਰੇ, ਆਹ ਪਿਆ ਹੈਗਾ।
ਕੱਪੜੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੇ, ਫਿਰ ਆਪਾਂ ਆਵੇਂ ਛੱਡ ਦੂੰਗੇ। ਫਿਰ ਆਪਾਂ ਜਦ ਨਾ ਇਹ ਬਣ ਗਿਆ ਜੀ।
ਇਹਨੂੰ ਐਨ ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਤੇਲ ਆ, ਇਹ ਪਿਆਜ਼ ਆ, ਕਲੌਂਜੀ, ਜੋ ਵੀ ਆਪਾਂ ਨੇ ਸਮਾਨ ਪਾਇਆ, ਇਹ ਐਨ ਚੰਗੀ ਤਰ੍ਹਾਂ ਜਦੋਂ ਤੱਕ ਲਾਲ ਨਹੀਂ ਹੁੰਦਾ ਪਿਆਜ਼, ਲਸਣ, ਆਦਾ, ਉਦੋਂ ਤੱਕ ਆਪਾਂ ਨੇ ਇਹਨੂੰ ਰਿੱਝਣ ਨੂੰ ਛੱਡ ਦੇਣਾ ਜੀ।
ਹਾਂਜੀ। ਕੜੀ
ਥੋੜ੍ਹਾ ਜਿਹਾ ਗਰਮ ਕਰ ਦਿੰਦੇ ਆਪਾਂ, ਮਾੜਾ ਹੋਰ ਤੇਲ ਛੱਡ ਦਿੰਦੇ ਹਾਂ। ਤੇ ਹੁਣ ਇਹਨੂੰ ਪਾ ਦਿੰਦੇ ਆ ਜੀ ਢੱਕ, ਤੇ ਜਦੋਂ ਤੱਕ ਬਣਦਾ ਜੀ ਆਪਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ। ਤੇ ਠੀਕ ਹੈ ਜੀ, ਮਿਲਦੇ ਹਾਂ। ਲਓ ਜੀ, ਸਾਡਾ ਜਿਹੜਾ ਸਮਾਨ ਪਾਇਆ ਹੋਇਆ ਤਾਂ ਪਿਆਜ਼, ਲਸਣ, ਆਦਾ ਐਨ ਚੰਗੀ ਤਰ੍ਹਾਂ ਐਨ ਹੋ ਗਏ ਆ ਜੀ ਭੁੰਨ, ਤੇ ਇਹਨਾਂ ਦਾ ਜੋ ਵੀ ਰਸ ਤਾ ਉਹ ਵਿੱਚ ਮਿਕਸ ਹੋ ਗਿਆ ਜੀ ਤੇਲ ਦੇ, ਜਿਹੜਾ ਆਪਾਂ ਨੇ ਵਿੱਚ ਪਾਇਆ ਤਾਂ ਨਾਰੀਅਲ ਦਾ ਤੇਲ।
ਹੁਣ ਪੀ ਲੈ ਪੀ ਲੈ।
ਨਾਰੀਅਲ ਦਾ ਤੇਲ ਇੰਨਾ ਦੇਖ ਲਓ ਜੀ, ਤੁਸੀਂ ਉਹਨੂੰ ਨਾ ਵਿੱਚ ਹੱਥ ਪਰ ਪਾ ਕੇ ਉਹਦੀ ਖੁਸ਼ਬੂ ਜ਼ਰੂਰ ਲੈ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਨਾਰੀਅਲ ਦੀ ਜਿਹੜੀ ਖੁਸ਼ਬੂ ਤੇਲ ਦੀ ਆਉਂਦੀ ਆ ਉਹ ਪਿਓਰ ਹੋਊਗਾ, ਹਨਾ ਜੀ। ਤੇ ਮੈਂ ਲੈ ਕੇ ਆਇਆ ਥਾ ਜੀ ਪਿਓਰ ਸਪੈਸ਼ਲ, ਤੇ ਬਿਲਕੁਲ ਸਹੀ ਤਾਂ ਜੀ ਉਹ ਤੇਲ ਹਰਬਲ ਤੋਂ ਲੈ ਕੇ ਆਇਆ ਸੀ ਮੈਂ ਚਮਕੌਰ ਸਾਹਿਬ ਤੋਂ।
ਉਹ ਲੈ ਕੇ ਦੇਖ ਲਓ,
ਤੇ ਹੁਣ ਆਪਾਂ ਨੇ ਜਿਹੜਾ ਇਹਨਾਂ ਦਾ ਜੋ ਵੀ ਸਮਾਨ ਆ, ਕੁਛ ਵੀ ਆ, ਇਹਨੂੰ ਚੰਗੀ ਤਰ੍ਹਾਂ ਆਪਾਂ ਲਵਾਂਗੇ ਜੀ ਪੁਣ, ਤੇ ਪੁਣਨ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਤੇਲ ਇਹ ਪਾਇਆ ਤਾਂ ਅਸੀਂ ਬਹੁਤ ਆ, ਤੇ ਐਨ ਵਿੱਚ ਰਸ ਕੇ ਇਹ ਕਿੰਨਾ ਕੁ ਬਣਿਆ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦਿਖਾਵਾਂਗੇ।
ਦੇਖੋ ਜੀ, ਦੇ ਦੇਖੋ ਜੀ, ਬਹੁਤ ਸੋਹਣੀ ਸੀ।
ਤੇ ਹੁਣ ਚਰਨਜੀਤ ਕੌਰ ਜੀ ਸਾਡੀ ਮਾੜੀ ਜਿਹੀ ਹੈਲਪ ਜ਼ਰੂਰ ਕਰ ਦਿਓ ਤੁਸੀਂ। ਇਹਦੇ ਵਿੱਚ ਇਹ ਤੇਲ ਪਾਉਣਾ ਆਪਾਂ ਨੇ, ਇਹਨੂੰ ਖੋਲਣਾ ਹੈ ਤੇ ਤੁਸੀਂ
ਪਾਪਾ ਇਹਦੇ ਵਿੱਚ ਹੈਗਾ
ਫਿਰ ਪਹਿਲਾਂ ਠੰਡਾ ਕਰੋ ਇਹਨੂੰ।
ਨਾ ਹਾਂ ਪਹਿਲਾਂ ਪੁਣ ਲਓ ਇਹਨੂੰ ਤੇਲ ਨੂੰ, ਕਿਉਂਕਿ ਇਹਦੇ ਵਿੱਚ ਫਿਰ ਮੈਨੂੰ ਤੇਲ ਵਧੀਆ ਲੱਗੂਗਾ ਪੁਣਨ ਵਾਸਤੇ, ਪਾਉਣ ਵਾਸਤੇ ਸਿਰ ਨੂੰ।
ਹੈਗਾ ਇਹ 'ਚ। ਪਾਪਾ ਹੈਗਾ ਇਹ 'ਚ। ਥੋੜਾ ਹੈਗਾ
ਹੂੰ ਕਰ ਲੈ, ਬੰਦ ਕਰ ਲਾ। ਲਓ ਜੀ, ਹੁਣ ਆਪਾਂ ਇਹਨੂੰ ਲਵਾਂਗੇ ਜੀ ਚੰਗੀ ਤਰ੍ਹਾਂ ਪੁਣ।
ਲਓ ਜੀ,
ਪੁਣਨ ਤੋਂ ਬਾਅਦ ਦੇ ਵਿੱਚ ਇਹਨੂੰ ਐਨ ਆਪਾਂ ਨੇ ਠੰਡਾ ਕਰਕੇ ਪਾਉਣਾ, ਗਰਮ ਨਹੀਂ ਤੇਲ ਪਾਉਣਾ, ਕਿਉਂਕਿ ਜੇ ਤੁਸੀਂ ਇਹਨੂੰ ਚਾਹ ਪੁਣਨੀ ਪਰੇ ਰੱਖ ਲਓ, ਜਿਹੜਾ ਇਹਦਾ ਤੇਲ ਆ ਮਾੜਾ ਮੋਟਾ ਨਿਕਲ ਜੂਗਾ।
ਨਹੀਂ, ਇੰਨੇ ਨਹੀਂ, ਫਿਰ ਚਾਹ ਨੂੰ ਭਰ ਜਾਣੇ, ਤੇਲ ਨਹੀਂ ਆਉਣਾ ਵਿੱਚ। ਇਹਨੂੰ ਬਾਅਦ ਚੋਂ ਚਾਹੇ ਦੇਖ ਲਵਾਂਗੇ।
ਚਲੋ ਬਾਅਦ ਦੇ ਵਿੱਚ ਆਪਾਂ ਇਹਨੂੰ ਕੱਢਾਂਗੇ। ਹੁਣ
ਫਿਰ ਤੇ ਇਹਦੇ ਨਾਲੇ ਭੋ
ਮੇਰੇ ਹਿਸਾਬ ਨਾਲ ਹੈਗਾ ਤੇਲ।
ਐ ਕਰੋ, ਠੰਡਾ ਹੋ ਜਾਂਦਾ ਫਿਰ ਆਹ ਤੇਲ ਦੇ ਆਹ ਘਸਾ ਦੂੰਗੇ ਨਹਾਉਣ ਤੋਂ ਪਹਿਲਾਂ ਇੱਕ ਵਾਰੀ ਤੇਲ।
ਹਾਂ ਚਲੋ, ਇਹ ਰਾਤ ਨੂੰ ਤੁਸੀਂ ਪੈਣ ਲੱਗੇ ਯੂਜ਼ ਕਰਨਾ ਹੈ। ਰਾਤ ਨੂੰ ਪੈਣ ਲੱਗੇ ਚੰਗੀ ਤਰ੍ਹਾਂ ਪੋਲੇ ਪੋਲੇ ਉੱਪਰ ਚੱਕ ਲਿਓ ਜੀ, ਪੋਲੇ ਪੋਲੇ ਵਾਲਾਂ ਦੇ ਵਿੱਚ ਇਹਨੂੰ ਹੌਲੀ ਹੌਲੀ ਚੱਸਣਾ ਤੇ ਸਾਰੀ ਰਾਤ ਇਹਨੂੰ ਛੱਡ ਦੇਣਾ ਲਾ ਕੇ ਵਾਲਾਂ ਨੂੰ, ਤੇ ਸਵੇਰੇ ਫਿਰ ਤੁਸੀਂ ਨਹਾਉਣਾ ਇਹਨੂੰ। ਜਾਂ ਮਤਲਬ ਜ਼ਿਆਦਾ ਤੇ ਜ਼ਿਆਦਾ ਤੁਸੀਂ ਇੰਨਾ ਧਿਆਨ ਦਿਓ ਵੀ ਜਿਹੜਾ ਆਪਾਂ ਸ਼ੈਂਪੂ ਸਾਬਣ ਵਰਤਦੇ ਹਾਂ ਉਹ ਕੈਮੀਕਲ ਵਾਲਾ ਨਾ ਹੋਵੇ। ਤੇ ਦੇਖੋ ਜੀ, ਆਪਾਂ ਤੁਹਾਨੂੰ ਦਿਖਾਇਆ ਤਾਂ ਜੀ ਕਿੰਨਾ ਅਸੀਂ ਪਾਇਆ ਤਾਂ ਜੀ ਵਿੱਚ, ਆ ਪੂਰੀ ਭਰੀ ਹੋਈ ਤੀ ਬੋਤਲ, ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਕਿੰਨਾ ਕੁ ਨਿਕਲਿਆ। ਪਰ ਇਹ ਜਿੰਨਾ ਵੀ ਨਿਕਲਿਆ ਸ਼ੁੱਧ ਨਿਕਲਿਆ ਕਿ ਨਹੀਂ?
ਹੂੰ।
ਤੁਹਾਨੂੰ ਖੁਸ਼ਬੂ, ਸਾਨੂੰ ਤਾਂ ਖੁਸ਼ਬੂ ਆਉਂਦੀ ਆਉਂਦੀ ਆ ਨਾ।
ਬਹੁਤ ਸੋਹਣੀ ਆ।
ਜੇ ਆਪਾਂ ਇਹਨੂੰ ਸਬਜ਼ੀ ਭਾਜੀ ਵੀ ਪਾ ਦਈਏ, ਉਹ ਵੀ ਬਹੁਤ ਵਧੀਆ ਚੀਜ਼ ਆ ਇਹ, ਹਨਾ।
ਜਿਹੜੀ ਕਲੌਂਜੀ ਆ ਨਾ ਜ਼ਿਆਦਾ ਪਾਈ ਹੋਈ ਹੈ ਨਾ, ਕਲੌਂਜੀ ਕੌੜੀ ਕਰ ਦਿੰਦੀ ਚੀਜ਼ ਨੂੰ।
ਇਹ ਕਰ ਦਿੰਦੀ ਆ ਬੇਸ਼ੱਕ ਕੌੜੀ, ਪਰ ਮੈਂ ਉਹ ਗੱਲ ਕਰਦਾ ਜਿਵੇਂ ਆਹ ਪਿਆਜ਼ ਪਿਆ ਹੈ, ਹਨਾ,
ਹੂੰ। ਹੁਣ ਜਿਹੜੇ ਖਾਂਦੇ ਨੇ ਕਲੌਂਜੀ ਵਰਗੀ ਚੀਜ਼ਾਂ, ਉਹ ਤਾਂ ਪਾ ਸਕਦੇ ਨੇ।
ਪਾ ਸਕਦੇ ਆ। ਜਿਵੇਂ ਆਪਾਂ ਕੋਈ ਸਬਜ਼ੀ ਭਾਜੀ ਪਾਉਣਾ, ਆਪਾਂ ਯੂਜ਼ ਕਰ ਸਕਦੇ ਹਾਂ,
ਹੂੰ
ਹੂੰ, ਦਹੀਂ ਸਬਜ਼ੀ ਭਾਜੀ ਚ ਨਹੀਂ ਕਰ ਸਕਦੇ, ਜਿੱਦਾਂ ਕੋਈ ਡੰਗਰ ਨੂੰ ਦਵਾਈ ਬਣਾਉਂਦੇ ਆ।
ਪਾ ਲਈਏ। ਇਹ ਦਵਾਈ ਵਾਸਤੇ ਤਾਂ ਭਲਾ ਯੂਜ਼ ਹੁੰਦਾ ਹੀ ਹੁੰਦਾ ਇਹ।
ਹੂੰ, ਇਹ ਠੰਡਾ ਹੋਏ ਤੇ ਬਾਅਦ ਵਿੱਚ ਇਹ ਝੱਸ ਲੂਗੇ, ਇਹਨੂੰ ਰੱਖ।
ਹਾਂ, ਇਹ ਕਿੰਨਾ ਤੇਲ ਆ ਇਹਦੇ ਵਿੱਚ ਵੀ ਆ।
ਹਾਂ, ਹਾਂ।
ਹਾਂ ਇਹ ਐਂ ਤੁਸੀਂ ਹੌਲੀ ਹੌਲੀ ਐਂ ਜਿੱਥੇ ਤੁਹਾਡੇ ਵਾਲ ਨਹੀਂ ਹੈਗੇ ਉੱਥੇ ਤੁਸੀਂ ਪੋਲਾ ਪੋਲਾ ਹੱਥਾਂ ਦੇ ਨਾਲ ਇਹਨੂੰ ਝੱਸਣਾ ਜੀ। ਤੇ ਬਾਕੀ ਹੁਣ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰਹੇ ਰੱਖੇ ਜੀ, ਤੇ ਵੀਡੀਓ ਨੂੰ ਸਾਡੀ ਨੂੰ ਪਹਿਲ ਤੇ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਜ਼ਰੂਰ ਦੇਖਿਓ ਜੀ।
ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ, ਜਿਹਨੇ ਜਿਹਨੇ ਇਹ ਤੇਲ ਬਣਾਇਆ ਹੈ, ਜਿਨ੍ਹਾਂ ਦੇ ਵਾਲ, ਕਿਉਂਕਿ ਮੇਰੇ ਤਾਂ ਵਾਲ ਝੜ ਗਏ, ਮੈਨੂੰ ਤਾਂ ਤਾਂ ਬਣਾਇਆ ਵੀ ਜੇ ਕਿਸੇ ਹੋਰ ਨੇ ਵੀ ਵੀਰ ਭੈਣ ਭਾਈ ਨੇ ਬਣਾਇਆ ਹੈ, ਤਾਂ ਸਾਨੂੰ ਜ਼ਰੂਰ ਦੱਸਿਓ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ।